ਸੁਖਵੀਰ ਸਿੰਘ ਨਾਲ ਲੈ ਕੇ ਕਿਹਾ ਵੀ ਸੁਖਵੀਰ ਸਿੰਘ ਕਿਸੇ ਦੇ ਕੰਮ ਆ, ਤੂੰ ਨੀਂਹ ਪੱਥਰ ਕਿਵੇਂ ਧਰਨਾ ਹੈ? ਸਾਡੇ ਪਿੰਡ ਲਗਭਗ 5-6 ਸਾਲ ਪਿੱਛੇ ਦੋ ਕਮਰੇ ਸਕੂਲ ਦੇ ਪਾਏ ਸੀ, ਜਿਹੜਾ ਕਿ ਕੁਝ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ। ਕਮਰੇ ਤਾਂ ਉਹਨਾਂ ਨੇ ਬਣਾਏ ਨੇ, ਪਰ MLA ਸਾਹਿਬ ਪਤਾ ਨਹੀਂ ਕਿੰਨੇ ਕ ਨਸ਼ੇ 'ਚ ਆਪਦੀ ਵਜ਼ਾਰਤ ਸਰਕਾਰ ਦੇ ਨਸ਼ੇ 'ਚ ਇੰਨੇ ਧੁੱਤ ਸੀ, ਅੰਨੇ ਸੀ, ਐਂ ਨਹੀਂ ਦਿਸਿਆ ਵੀ ਅਸੀਂ ਤੇ ਕਰੀ ਕੁਝ ਨਹੀਂ, ਉਹਦਾ ਉਦਘਾਟਨ ਕਾਹਦਾ ਕਰਨਾ।
ਕੱਲੀ ਵਾਹ ਬਾਈ ਆਹ ਗਰਾਊਂਡ ਆ ਜੀ, ਅਸੀਂ ਸਾਰੇ ਨਗਰ ਨੇ ਰਲ ਕੇ ਬਣਾਇਆ ਜੀ। ਮੰਗਤ ਰਾਏ ਬਾਂਸਲ ਜੀ ਆਏ ਸੀ, ਉਹ ਕਹਿੰਦੇ ਵੀ ਤੁਹਾਨੂੰ 10 ਲੱਖ ਰੁਪਏ ਅਸੀਂ ਦੇ ਦਿੰਦੇ ਹਾਂ। 10 ਲੱਖ ਰੁਪਏ ਸਾਨੂੰ ਦਿੱਤਾ ਸੀ ਸਟੇਡੀਅਮ ਵਾਸਤੇ, ਉਹੀ 10 ਲੱਖ ਰੁਪਏ ਲੱਗਿਆ, ਇਹਦਾ ਕੁਝ ਵੀ ਨਹੀਂ ਲੱਗਿਆ। ਜੋ ਕਿ ਅੱਜ ਟਰੈਕ ਬਣ ਰਿਹਾ ਜਵਾਕਾਂ ਦੇ ਭੱਜਣ ਵਾਸਤੇ, ਉਹ ਵੀ ਨਰੇਗਾ ਚੋਂ ਬਣ ਰਿਹਾ, ਜੋ ਕਿ ਆਪਦੀ ਵਾਹ ਬਾਈ ਖੱਟੂਗਾ, ਇਹ ਲਾਜ਼ਮੀ ਖੱਟੂਗਾ। ਇੱਕ ਵਾਰੀ ਟੂਰਨਾਮੈਂਟ ਤੇ ਆਇਆ ਸੀ, 500 ਰੁਪਏ ਦੇ ਕੇ ਗਿਆ ਸੀ MLA ਸਾਹਿਬ। ਹਾਂ, ਉਹ ਵੀ ਮੰਗ ਕੇ ਲਏ ਸਾਡੇ ਮੁੰਡਿਆਂ ਨੇ ਵਲੰਟੀਅਰ।
ਜਿਹੜਾ ਕੋਈ ਨਾਲ ਸਾਥੀ ਸੀਗਾ ਉਹਨੂੰ ਕਿਹਾ 500 ਰੁਪਇਆ ਦੇ, ਕਹਿੰਦਾ 500 ਦੇਣਾ, ਇਹਦੇ ਕੋਲ 500 ਵੀ ਨਹੀਂ ਨਿਕਲਿਆ ਜੇਬ ਤੋਂ। ਮੈਂ ਵੀ ਆਮ ਆਦਮੀ ਪਾਰਟੀ ਦੇ ਵਰਕਰ ਰਿਹਾ। ਸਭ ਤੋਂ ਪਹਿਲਾਂ ਜਿਹੜਾ ਬੂਟਾ ਲਾਇਆ ਸੀ ਮੈਂ ਹੀ ਲਾਇਆ ਸੀ ਸਾਡੇ ਪਿੰਡ, ਸਭ ਤੋਂ ਪਹਿਲਾ ਬੰਦਾ ਮੈਂ ਸੀ। ਤੇ ਗੱਲ ਕਰ ਹੁਣ ਪੱਟਣ ਤੇ ਮਜਬੂਰ ਬਈ ਅਸੀਂ ਇਹ ਗੱਲ ਤੇ ਹੋ ਗਏ ਵੀ ਇਹ ਸਾਡੀ ਸੁਣਦੇ ਹੀ ਨਹੀਂ ਹੈ।
ਤੇ ਫਿਰ ਜਿਵੇਂ ਬਾਈ ਗੱਲ ਕਰਦੇ ਵੀ ਹੋ ਸਕਦਾ ਟਰੈਕ ਦੇ ਫਿਰ ਕੱਲ ਨੂੰ ਆਉਣ ਵਾਲੇ ਸਮੇਂ 'ਚ ਉਦਘਾਟਨ ਕਰਨ ਆ ਜੇ MLA।
ਇਹ ਬਈ ਇਹ ਤੋਂ ਬਾਅਦ ਪਿੰਡ 'ਚ ਕਿਸੇ 'ਚ ਵੀ ਨਹੀਂ ਵੜ ਸਕਦਾ। ਮੈਨੂੰ ਐ ਲੱਗਦਾ ਵੀ ਇਹ ਤੋਂ ਬਾਅਦ ਸ਼ਾਇਦ ਗਧੇ ਨੂੰ ਵੋਟ ਪਾਈ ਚੰਗੀ ਹੁੰਦੀ ਹੈ, ਕਿਉਂ ਗਧੇ ਦਾ ਬੰਦਾ ਕਦੇ ਨਾ ਕਦੇ ਭਾਰ ਢੋਣ ਦਾ ਕੰਮ ਤਾਂ ਲੈ ਸਕਦਾ, ਇਹ ਤਾਂ ਉਹ ਵੀ ਨਹੀਂ ਲੈ ਸਕਦਾ ਕੋਈ, ਇਹ ਗਧੇ ਤੋਂ ਵੀ ਥੱਲੇ ਹੈ।
ਗਰਾਊਂਡ ਆਪ ਬੱਚਿਆਂ ਨੇ ਤਿਆਰ ਕਰਿਆ ਤੇ ਉਹ ਤੇ ਮਾਂ ਦਾ ਪੁੱਤ ਸੀ ਖਨੌਰੀ ਸੀ, ਉਦੋਂ ਚੋਰੀ ਛਿਪੇ ਆ ਕੇ ਉਹਦਾ ਵੀ ਉਦਘਾਟਨ ਕਰਕੇ, ਜਿਹੜੇ ਕਿ ਅਸੀਂ ਕਹਾਂਗੇ ਮਾਨ ਸਰਕਾਰ ਇੰਨੀ ਬੌਖਲਾਹਟ ਦੇ ਵਿੱਚ ਆ ਗਈ ਕਿ ਦੂਜੀਆਂ ਸਰਕਾਰਾਂ ਦੇ ਕਰੇ ਹੋਏ ਕੰਮ ਆਪ ਦਾ ਨਾਂ ਚਮਕਾਉਂਦੇ। ਵਿਰੋਧਤਾ ਦੀ ਗੱਲ ਆ ਦੁਬਾਰੇ ਮੈਨੂੰ ਲੱਗਦਾ ਜੇ ਇਸ ਤਰ੍ਹਾਂ ਆਊਗਾ ਤਾਂ ਫਿਰ ਹਜੇ ਤਾਂ ਮੈਨੂੰ ਲੱਗਦਾ ਕੁਝ ਵੀ ਨਹੀਂ ਹੋਇਆ, ਛਿੱਤਰ ਖਾ ਕੇ ਜਾਊਗਾ। MLA ਬਣ ਗਿਆ, ਪਤਾ ਨਹੀਂ ਕੀ ਰੱਬ ਬਣ ਗਿਆ। ਲੋਕਾਂ ਦੀ MLA ਬਣਾਇਆ ਤੇ ਲੋਕ ਹੁਣ ਦੱਸ ਦੇਣਗੇ ਆਉਣ ਵਾਲੇ ਸਮੇਂ 'ਚ ਮੌੜ ਬਲਾਕ ਦੀ ਵੀ ਲੋਕ ਕੀ ਹੁੰਦੇ, ਲੋਕਾਂ ਦੀ ਪਾਵਰ ਕੀ ਹੈ।
ਮੈਂ ਜਾ ਕੇ ਸਰਪੰਚ ਕੋਲ ਵੀ ਗਿਆ, ਸਰਪੰਚ ਕੋਲ ਮੈਂ ਸਰਪੰਚ ਇਤਲਾਹ ਦੇ ਦੇ MLA ਨੂੰ ਵੀ ਨਾ ਆਵੇ ਕਿਉਂਕਿ ਵਿਰੋਧ ਹੋਣਾ ਹੈ। ਇਹ ਕਹਿੰਦਾ ਮੈਂ ਤਾਂ ਆਊਂਗਾ, ਅੜੀ ਦਿਖਾਈ ਸੀ। ਇਹ ਕਹਿੰਦਾ ਮੈਂ ਅੜਬ ਹਾਂ, ਮੈਂ ਕੋਈ ਗੱਲ ਨਹੀਂ ਜੇ ਅੜਬ ਤੂੰ ਅੜਬ ਅਸੀਂ ਵੀ ਹੈ, ਕੋਈ ਗੱਲ ਨਹੀਂ, ਤਾਂ ਹੁਣ ਚ ਕਿੱਲਾ ਕੋਈ ਗੱਲ ਨਹੀਂ ਕੱਢਾਂਗੇ ਉਹ ਵੀ।
ਕਮਰੇ ਇਹਨਾਂ ਨੇ ਬਣਾਏ ਕਿ
ਨਹੀਂ ਨਹੀਂ ਨਹੀਂ, ਇਹਨੇ ਤਾਂ ਕੁਝ ਨਹੀਂ ਬਣਾਇਆ, ਡੱਕਾ ਹੀ ਨਹੀਂ ਬਣਾਇਆ ਸਾਡੇ ਕੋਲ।
ਅੱਛਾ, ਕੱਲਾ ਨੀਂਹ ਪੱਥਰ ਧਰਿਆ,
ਸਾਡੇ ਤਾਂ ਆਏ ਹੀ ਨਹੀਂ ਇਹ। ਕੱਲਾ ਨੀਂਹ ਪੱਥਰ ਧਰ ਗਏ। ਜਿਹੜਾ ਕੰਮ ਅਸੀਂ ਆਦੇ ਉਹ ਤਾਂ ਇਹ ਕਰਦੇ ਹੀ ਨਹੀਂ। ਉਹ ਸਾਡਾ ਸੂਆ ਹੈ, ਉੱਥੇ ਮੋਟਰ ਲਵਾ ਦੇ, ਅਸੀਂ ਪਿੰਡ ਜਾ ਕੇ ਵੀ ਇਹਦੇ ਅੱਖੇ ਵੀ ਆਹ ਕਰ, ਝਾਕਦੇ ਹੀ ਨਹੀਂ ਉੱਧਰ।
ਉਹ ਨਹੀਂ ਕਰਦਾ
ਨਾ, ਉਹ ਨਹੀਂ ਕਰਦਾ।
ਨਹੀਂ, ਇਹਨਾਂ ਨੇ ਨਹੀਂ ਬਣਾਏ ਜੀ, ਇਹ ਤਾਂ ਵੀ ਪਹਿਲਾਂ ਦਾ ਹੋਇਆ ਹੋਇਆ ਸਾਰਾ, ਬਸ ਕੱਲ ਧੱਕੇ ਨਾਲ ਹੀ ਕਰਕੇ ਗਏ ਜੀ ਸਾਰਾ ਕੁਝ ਜਿਹੜਾ ਕੁਝ ਕੀਤਾ ਇਹਨਾਂ ਨੇ। ਤੇ ਉਹ ਨੀਂਹ ਪੱਥਰ ਜਿਹੜਾ ਰੱਖ ਕੇ ਗਏ ਆ ਵੀ ਉਹ ਸਾਰਾ ਕੁਝ ਊਂ ਹੀ ਬਣਾ ਕੇ ਬਸ ਆਪਦਾ ਜ਼ੋਰ ਦੇ ਸਿਰ ਤੇ ਕਰਕੇ ਗਏ ਆ ਜੀ।
MLA ਮੌੜ ਦੀ ਬੀਤੇ ਕੱਲ ਵਿਰੋਧਤਾ ਹੁੰਦੀ ਹੈ। ਪਿੰਡ ਜਾਤਰੀ ਦੇ ਵਿੱਚ MLA ਮੌੜ ਪਹੁੰਚਦੇ ਨੇ ਕਮਰਿਆਂ ਦਾ ਉਦਘਾਟਨ ਕਰਨ ਦੇ ਲਈ, ਸਕੂਲ ਦੇ ਵਿੱਚ ਬਣੇ ਕਮਰਿਆਂ ਦਾ ਉਦਘਾਟਨ ਕਰਨ ਦੇ ਲਈ। ਤਾਂ ਉਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਸਵਾਲ ਕੀਤੇ ਜਾਂਦੇ ਨੇ, ਉਹਨਾਂ ਨੂੰ ਇਹ ਪੁੱਛਿਆ ਜਾਂਦਾ ਕਿ ਇਹ ਕਮਰੇ ਵਾਕਿਆ ਦੇ ਵਿੱਚ ਤੁਸੀਂ ਬਣਾਏ ਨੇ? ਤਾਂ ਪਿੰਡ ਵਾਸੀ ਇਹ ਕਹਿ ਰਹੇ ਨੇ ਕਿ ਜੋ ਕਮਰੇ MLA ਮੌੜ ਸੁਖਬੀਰ ਮਾਈਸਰਖਾਨਾ ਨੇ ਨਹੀਂ ਬਣਾਏ, ਪਿੰਡ ਜਾਤਰੀ ਦੇ ਵਿੱਚ ਆ ਕੇ ਉਹ ਉਹਨਾਂ ਕਮਰਿਆਂ ਦਾ ਉਦਘਾਟਨ ਜਿਹੜੇ ਆ ਉਹ ਕਰ ਗਏ ਨੇ।
ਮੇਰੇ ਨਾਲ ਕਿਸਾਨ ਆਗੂ ਹੋਣਗੇ ਰੇਸ਼ਮ ਸਿੰਘ, ਕਿਸਾਨ ਯੂਨੀਅਨ ਸਿੱਧੂਪੁਰ ਤੋਂ ਗੱਲਬਾਤ ਕਰਾਂਗੇ ਤੇ ਪਿੰਡ ਦੇ ਉਹ ਲੋਕ ਵੀ ਮੌਜੂਦ ਨੇ ਜਿਹੜੇ ਕੱਲ ਜਿਸ ਵੇਲੇ ਘਿਰਾਓ ਹੁੰਦਾ, ਜਿਸ ਵੇਲੇ ਸਵਾਲ ਜਵਾਬ ਹੁੰਦੇ ਨੇ, ਉਸ ਵੇਲੇ ਮੌਜੂਦ ਸੀ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ RMB television.
ਧੰਨਵਾਦ ਜੀ, ਸਵਾਗਤ ਆਪ ਦਾ ਟੈਲੀਵਿਜ਼ਨ ਦਾ ਵੀ।
ਪਰ ਪ੍ਰਧਾਨ ਜੀ, ਮੈਂ ਕੱਲ ਵੀ ਤੁਹਾਨੂੰ ਕਹਿੰਦਿਆਂ ਸੁਣਿਆ ਗਿਆ ਕਿ ਜਿਹੜੇ ਕਮਰਿਆਂ ਦਾ ਉਦਘਾਟਨ MLA ਮੌੜ ਮੈਸਰਖਾਨਾ, ਸੁਖਬੀਰ ਮੈਸਰਖਾਨਾ ਦੇ ਵੱਲੋਂ ਕੀਤਾ ਗਿਆ, ਕੀ ਉਹ ਉਹਨਾਂ ਦੇ ਵੱਲੋਂ ਬਣਾਏ ਗਏ ਸੀ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿਹੜਾ ਇੱਥੇ ਮਾਹੌਲ ਖਰਾਬ ਕੇ ਲਈ ਖਨੌਰੀ ਬਾਰਡਰ ਤੇ ਜੋ ਪੰਜਾਬ ਸਰਕਾਰ ਨੇ ਅਤਿਆਚਾਰ ਕੀਤਾ, ਉਹ ਮਾਹੌਲ ਨੂੰ ਸ਼ਾਂਤ ਤਾਂ ਕੀ ਕਰਨਾ ਸੀ, ਮਾਹੌਲ ਨੂੰ ਠੰਡਾ ਤਾਂ ਕੀ ਕਰਨਾ ਸੀ, ਪਰ ਮੁੱਖ ਮੰਤਰੀ ਵੱਲੋਂ ਪਤਾ ਨਹੀਂ ਨਵੀਆਂ ਨਵੀਆਂ ਮੁਹਿੰਮਾਂ ਕਹਿ ਕੇ ਚਲਾਉਂਦਾ ਸਾਰਾ ਡਰਾਮਾ, ਪਿੰਡਾਂ ਦੇ ਵਿੱਚ ਸਾਡੀ ਭਾਈਚਾਰਕ ਸਾਂਝ ਖਤਮ ਕਰਦਾ ਸਾਰਾ ਡਰਾਮਾ। ਜਿਵੇਂ ਕੱਲ ਸਾਡੇ ਸੁਖਬੀਰ ਮੈਸਰਖਾਨਾ ਇਹ ਕਹਿ ਕੇ ਆਇਆ ਕਿ ਮੈਂ ਪਿੰਡ ਦੇ ਵਿੱਚ ਕੁਝ ਸਕੂਲ ਦੇ ਕਮਰੇ ਪਾਏ ਨੇ, ਉਹਦਾ ਉਦਘਾਟਨ ਕਰਨ, ਜੋ ਸਰਾਸਰ ਗਲਤ ਝੂਠ। ਇੱਕ ਅਸੀਂ ਤੇ ਇਹ ਕਹਾਂਗੇ ਕੰਮ ਕਿਸੇ ਦੇ ਕਰੇ ਹੋਏ ਤੇ ਵਾਅਵਾ ਆਪ ਖੜਦੇ ਨੇ। ਸਾਡੇ ਪਿੰਡ ਲਗਭਗ 5-6 ਸਾਲ ਪਿੱਛੇ ਦੋ ਕਮਰੇ ਸਕੂਲ ਦੇ ਪਾਏ ਸੀ, ਜਿਹੜਾ ਕਿ ਕੁਝ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਦਾ ਕੁਝ ਫੰਡ ਸੀ। ਕੁਝ ਪਿੰਡ ਦੇ ਵਿੱਚ ਬਜ਼ੁਰਗ ਚਲੇ ਜਾਂਦੇ ਨੇ, ਪਿੰਡ ਦੇ ਵਿੱਚ ਫੰਡਿੰਗ ਸਹਾਇਤਾ ਰਾਸ਼ੀ ਦੇ ਦਿੰਦੇ ਨੇ, ਕੋਈ 5000, ਕੋਈ 4000, ਕੋਈ 10, ਉਹ ਪੈਸੇ ਇਕੱਠੇ ਸੀ। ਉਹ ਸਾਡੇ ਮਾਸਟਰ ਬਹੁਤ ਉਸ ਸਮੇਂ ਚੰਗਾ ਸੀ, ਉਹਨੇ ਫੰਡਿੰਗ ਪਾਇਆ ਸੀ। ਉਹ ਕਮਰੇ ਤਾਂ ਉਹਨਾਂ ਨੇ ਬਣਾਏ ਨੇ, ਪਰ MLA ਸਾਹਿਬ ਪਤਾ ਨਹੀਂ ਕਿੰਨੇ ਕੁ ਨਸ਼ੇ 'ਚ ਆਪਦੀ ਵਜ਼ਾਰਤ ਸਰਕਾਰ ਦੇ ਨਸ਼ੇ 'ਚ ਇੰਨੇ ਧੁੱਤ ਸੀ, ਅੰਨੇ ਸੀ, ਐਂ ਨਹੀਂ ਦਿਸਿਆ ਵੀ ਅਸੀਂ ਤੇ ਕਰੀ ਕੁਛ ਨਹੀਂ, ਉਹਦਾ ਉਦਘਾਟਨ ਕਾਹਦਾ ਕਰਦੇ। ਉਹਦਾ ਉਦਘਾਟਨ ਧਰਨ ਆਇਆ ਸੀ, ਕਰਨ ਆਇਆ ਸੀ ਉਦਘਾਟਨ। ਇੱਥੇ ਇੱਕ ਨਾਲ ਆਪਣੇ ਪਿਛਲੇ ਪਾਸੇ ਗਰਾਊਂਡ ਆ, ਉਹ ਵੀ ਬੱਚਿਆਂ ਨੇ ਤੇ ਪਿੰਡ ਵਾਸੀਆਂ ਨੇ ਕੁਝ ਫੰਡ ਕਰਕੇ, ਕੁਛ ਉਸ ਸਮੇਂ ਕਾਂਗਰਸ ਸਰਕਾਰ ਸੀ, ਉਹਨਾਂ ਦੀ ਗਰਾਊਂਡ ਸੀ। ਛੱਪੜ ਸੀ ਸਾਡੇ ਨਾਲ ਦੋ ਛੱਪੜ ਭਰ ਕੇ ਮਿੱਟੀ ਬਾਹਰੋਂ ਲਿਆ ਕੇ ਗਰਾਊਂਡ ਆਪ ਬੱਚਿਆਂ ਨੇ ਤਿਆਰ ਕਰਿਆ ਸੀ ਤੇ ਉਹ ਤੇ ਮਾਂ ਦਾ ਪੁੱਤ ਸੀ ਖਨੌਰੀ ਸੀ ਉਦੋਂ, ਚੋਰੀ ਛਿਪੇ ਆ ਕੇ ਉਹਦਾ ਵੀ ਉਦਘਾਟਨ ਕਰਕੇ, ਜਿਹੜੇ ਕਿ ਅਸੀਂ ਕਹਾਂਗੇ ਮਾਨ ਸਰਕਾਰ ਇੰਨੀ ਬੌਖਲਾਹਟ ਦੇ ਵਿੱਚ ਆ ਗਈ ਕਿ ਦੂਜੀਆਂ ਸਰਕਾਰਾਂ ਦੇ ਕਰੇ ਹੋਏ ਕੰਮ ਆਪ ਦਾ ਨਾਂ ਚਮਕਾਉਂਦੇ। ਉੱਥੇ ਅਸੀਂ ਇਹ ਵੀ ਕਹਾਂਗੇ ਜਿੱਥੇ ਆਪਦਾ ਨਾਂ ਚਮਕਾਉਂਦੇ ਨੇ, ਪਿੰਡਾਂ ਦੀ ਭਾਈਚਾਰਕ ਸਾਂਝ ਆ ਜਿਹੜੀ ਉਹ ਵੀ ਖਤਮ ਕਰ
ਤੁਸੀਂ ਤੁਹਾਡੇ ਵੱਲੋਂ ਕਿਹਾ ਗਿਆ, ਇਹ ਸੁਨੇਹਾ ਲੱਗਿਆ ਗਿਆ ਚਾਹੇ MLA ਤੱਕ ਜਾਂ MLA ਦੇ ਜੋ ਕਰੀਬੀ ਪਿੰਡ ਦੇ ਵਿੱਚ ਨੇ ਉਹਨਾਂ ਤੱਕ ਕਿ ਭਾਈ ਜੋ ਇਹ ਉਦਘਾਟਨ ਹੋ ਰਿਹਾ, ਜੇਕਰ ਸਹੀ ਤੌਰ ਤੇ ਦੇਖੀਏ ਤਾਂ ਉਹ ਵੀ ਗਲਤ ਹੈ ਕਿ ਜੇ ਠੀਕ ਹੈ, ਜੋ ਜੇਕਰ ਕੰਮ ਕੀਤਾ ਹੋਵੇ ਤਾਂ ਉਦਘਾਟਨ ਕਰਨ। ਜੋ ਉਦਘਾਟਨ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪਿਛਲੀ ਸਰਕਾਰ ਦਾ ਫੰਡ ਆਇਆ ਹੋਇਆ ਸੀ ਜਾਂ ਪਿੰਡ ਦੇ ਕੁਝ ਰਾਸ਼ੀ ਪਿੰਡ ਚੋਂ ਇਕੱਠੀ ਹੋਈ ਸੀ, ਉਹ ਉਸ ਦੇ ਕਮਰੇ ਜਿਹੜੇ ਆ ਬਣਾਏ ਸੀ ਤੇ ਗਰਾਊਂਡ ਦੀ ਗੱਲ ਵੀ ਤੁਸੀਂ ਕਰ ਰਹੇ ਹੋ, ਤਾਂ ਤੁਸੀਂ ਇਹ MLA ਸਾਹਿਬ ਤੱਕ ਗੱਲ ਪਹੁੰਚਾਈ ਕਿ ਭਾਈ ਇਹ ਉਦਘਾਟਨ ਨਾ ਕਰੋ, ਇਹ ਨਾ ਹੋਵੇ ਅਸੀਂ ਵਿਰੋਧ ਤਾਂ ਕਰੀਏ, ਅਸੀਂ ਸਵਾਲ ਜਵਾਬ ਕਰੀਏ ਤਾਂ ਫਿਰ ਗੱਲ ਵੱਧ ਜੇ ਜਿਹੜੀ ਕਿ ਵੱਧ ਗਈ।
ਦੇਖੋ ਗੱਲ ਕੀ ਸੀ, ਪਹਿਲਾਂ ਸਾਡੇ ਕੋਲੇ ਗੱਲ ਆਈ ਜਦੋਂ ਕਿ ਸਕੂਲ ਦੇ ਵਿੱਚ ਆਉਣਾ, ਅਸੀਂ ਇਹ ਗੱਲ ਕਹੀ ਸਰਪੰਚ ਨੂੰ ਵੀ ਪਿੰਡ ਦੇ ਵਿੱਚ ਵਿਰੋਧ ਆ ਸਮੁੱਚੇ ਪੰਜਾਬ ਦੇ ਵਿੱਚ, MLA ਨੂੰ ਜਿੰਨਾ ਚਿਰ ਸਾਡਾ ਜਿਹੜਾ ਨੁਕਸਾਨ ਕਰਿਆ ਖਨੌਰੀ ਬਾਰਡਰ ਤੇ ਉਹਦੀ ਭਰਪਾਈ ਨਹੀਂ ਕਰਦੇ, ਜਿਹੜਾ ਨੇ ਚੋਰੀ ਟਰਾਲੀਆਂ ਜਾਂ ਸਮਾਨ ਕੀਤਾ ਉਹਨਾਂ ਤੇ ਪਰਚੇ ਦਰਜ ਕਰਕੇ ਅੰਦਰ ਨਹੀਂ ਦਿੰਦੇ। ਇਹ ਸਵਾਲ ਸੀਗੇ ਸਾਡੇ ਵੀ ਕਰਾਂਗੇ। ਪੰਚਾਇਤ ਨੂੰ ਦੱਸਿਆ ਗਿਆ, ਪੰਚਾਇਤ ਕਹਿੰਦੇ ਸਾਨੂੰ ਪਤਾ ਨਹੀਂ ਕਿਸ ਵਿਸ਼ੇ ਤੇ ਆ ਰਹੇ। ਉਹਨਾਂ ਨੇ ਰੋਕਿਆ ਵੀ ਦੋ ਤਿੰਨ ਵਾਰੀ, ਕਹਿੰਦਾ ਮੈਂ ਤਾਂ ਆਉਂਗਾ। ਪਿੰਡ ਦੇ ਵਿੱਚ ਜਿਹੜੇ ਸਾਡੇ ਉਹਦੇ ਵਰਕਰ ਨੇ ਉਹਨਾਂ ਤੱਕ ਵੀ ਗੱਲ ਪਹੁੰਚਾਈ। ਉਹ ਕਹਿੰਦੇ ਵੀ ਕੋਈ ਮਾਸਟਰ ਸੱਦ ਰਿਹਾ, ਆਪਾਂ ਪਿੰਡ ਵੱਲੋਂ ਨਹੀਂ ਸੱਦ ਰਹੇ, ਮਾਸਟਰਾਂ ਨੇ ਕੋਈ ਉਦਘਾਟਨ ਉਹ ਕਰਵਾਉਣਾ, ਜਿਹੜਾ ਕਿ ਅਸੀਂ ਆਖਿਆ ਤਾਂ ਬਣਦਾ ਹੀ ਨਹੀਂਗਾ। ਕਰਿਆ ਤਾਂ ਕਿਸੇ ਕਾਰਜਕਾਲ ਸਰਕਾਰ ਨੇ, ਪਰ ਇਹ ਨਹੀਂ ਮੰਨਦਾ। ਸਾਨੂੰ ਉੱਥੇ ਤੁਰਤ ਜਦੋਂ ਉਦਘਾਟਨ ਕਰਿਆ ਉਦੋਂ ਪਤਾ ਲੱਗਾ, ਉਹਦੇ ਡਟ ਕੇ ਵਿਰੋਧ ਕਰਿਆ, ਸਵਾਲ ਕਰੇ ਨਹੀਂ ਵੀ ਇੱਥੇ ਤੇਰਾ ਕੀ ਬਣਦਾ। ਸੁਖਵੀਰ ਸਿੰਘ ਨਾਲ ਲੈ ਕੇ ਕਿਹਾ ਵੀ ਸੁਖਵੀਰ ਸਿੰਘ ਕਿਸੇ ਦੇ ਕੰਮ ਆ, ਤੂੰ ਨੀਂਹ ਪੱਥਰ ਕਿਵੇਂ ਧਰਨਾ ਹੈ? ਮਤਲਬ ਤਲਖੀ ਪੂਰੀ ਵਧੀ ਸਾਡੀ ਇਸ ਗੱਲ ਤੋਂ। ਇਹ ਸਵਾਲ ਇਹ ਹੈ ਵੀ ਸਰਕਾਰ ਪਤਾ ਨਹੀਂ ਕਿੱਧਰ ਨੂੰ ਤੁਰ ਪਈ। ਕੰਮ ਜਿਹੜੇ ਕਰਨ ਵਾਲੇ ਨੇ ਸਰਕਾਰ ਦੇ, ਲੋਕਾਂ ਦੇ ਨੇ ਜਾਂ ਸਮਾਜ ਸੇਵੀ ਜਾਂ ਵਿਕਾਸ ਦੇ ਕੰਮ ਨੂੰ ਤਾਂ ਕਰ ਹੀ ਨਹੀਂ। ਜੇ ਵਿਕਾਸ ਦੇ ਕੰਮ ਕਰੇ ਨੇ ਕਿਸੇ ਸਰਕਾਰ ਦੇ,
ਉਹਦੇ ਜਵਾਬ ਫਿਰ ਕੋਈ ਦਿੱਤਾ MLA ਮੌੜ ਨੇ, ਕੋਈ ਜਵਾਬ ਆਇਆ ਉਹਨਾਂ ਨੂੰ? ਜੋ
ਦੇਖੋ ਕੋਈ ਜਵਾਬ ਨਹੀਂ ਆਇਆ, ਇਹ ਤੇ ਚੁੱਪ ਰਹੇ ਨੇ ਉਹ, ਕੋਈ ਨਹੀਂ ਬੋਲੇ। ਇਹ ਜ਼ਰੂਰ ਕਹਿਆ ਕਿ ਮੈਂ ਤੁਹਾਡੇ ਧਰਨਿਆਂ ਦਾ ਸ਼ਰੀਕ ਹਾਂ, ਪਰ ਇਹ ਦੇਖੋ ਧਰਨੇ ਆਪਾਂ ਕਿਹੜਾ ਜਾਣਬੁੱਝ ਕੇ ਲਾਉਣੇ, ਧਰਨੇ ਸਮੁੱਚੇ ਲੋਕਾਂ ਲਈ ਲੱਗਦੇ ਨੇ, ਉਹ MLA ਹੋਵੇ, MP ਹੋਵੇ, ਹੈ ਤਾਂ ਕਿਸਾਨ ਨਾ, ਸਾਡਾ ਜੱਟ ਆ ਜਾਂ ਮਜ਼ਦੂਰ ਗਰੀਬ ਆ, ਡੱਕਾ ਵੱਜਦਾ। ਇਹ ਕਹਿਣ ਦੀਆਂ ਗੱਲਾਂ ਕਿਸੇ ਆਖਿਆ ਵੀ ਇਹ ਕਹਿਣ ਦਾ ਕਿ ਇੱਕ ਅੱਧੇ ਇੱਕ ਬਹਿ ਗਿਆ ਹੋਵੇ ਕਿ ਸੁਣਾਉਣਾ ਸਾਨੂੰ।
ਜਿਹੜਾ ਤੁਸੀਂ ਗਰਾਊਂਡ ਦੀ ਗੱਲ ਕਰਦੇ ਹੋ, ਇਹ ਗਰਾਊਂਡ ਦਾ ਉਦਘਾਟਨ ਪਹਿਲਾਂ ਹੋਇਆ, ਫਿਰ ਜਦੋਂ ਇਹਦਾ ਉਦਘਾਟਨ ਹੋਇਆ ਤੁਸੀਂ ਉਦੋਂ ਨਹੀਂ ਇਸ ਤੇ ਸਵਾਲ ਖੜੇ ਕੀਤੇ ਕਿ ਭਈ ਇਹ ਤਾਂ ਤੈਂ ਬਣਾਇਆ ਹੀ ਨਹੀਂ, ਇਹ ਫਿਰ ਤੇ ਇਹਦਾ ਕਿਉਂ ਉਦਘਾਟਨ ਕਰਨਾ ਆ?
ਦੇਖੋ ਇਹਦਾ ਕਰਨਾ ਸੀ ਅਸੀਂ, ਉਹ ਵੀ ਜਿਵੇਂ ਕੱਲ ਚੋਰੀ ਛਿਪਿਆ ਆ, ਇਸੇ ਤਰ੍ਹਾਂ ਅਸੀਂ ਖਨੌਰੀ ਸੀਗੇ ਬਾਰਡਰ ਤੇ, ਚੋਰੀ ਛਿਪੇ ਆ ਕੇ ਕੁਝ ਬੰਦਿਆਂ ਨੇ ਕਿਹਾ ਵੀ ਇਹ ਤਾਂ ਬਣਦਾ ਹੀ ਨਹੀਂ ਤੁਹਾਡਾ, ਪਰ ਉਹ ਚੋਰੀ ਛਿਪੇ ਧਰ ਕੇ ਉਹ ਵੀ ਭੱਜ ਗਏ। ਜਿਹੜਾ ਕਿ ਇਹ ਵੀ ਚੋਰੀ ਛਿਪੇ ਧਰ ਕੇ ਗਿਆ, ਦੋਨੇ ਚੋਰੀ ਛਿਪੇ।
ਅੱਛਾ, ਕੱਲ ਵਾਲਾ ਵੀ ਚੋਰੀ ਛਿਪੇ ਆਇਆ ਸੀ?
ਚੋਰੀ ਛਿਪੇ ਬਾਕਾਇਦਾ ਨਾਕੇ ਲੱਗੀ ਸੀ। ਪੰਚਾਇਤ ਨੂੰ ਤਿੰਨ ਵਾਰੀ ਤਲਾਹ ਸੀ, ਪੰਚਾਇਤ ਨੇ ਇਹਨੂੰ ਦਿੱਤੀ, ਜਿਹੜੇ ਪਿੰਡ ਦੇ ਸਾਡੇ ਬੰਦੇ ਨੇ ਇਹਦੀ ਪਾਰਟੀ ਦੇ, ਉਹਨਾਂ ਨੂੰ ਤਿੰਨ ਵਾਰੀ ਕਿਹਾ, ਉਹਨਾਂ ਨੂੰ ਕਹਿੰਦਾ ਵੀ ਤੁਸੀਂ ਸਾਈਡ ਤੇ ਰਹੋ, ਮੈਂ ਤਾਂ ਆਉਂਗਾ ਹਰ ਹਾਲ ਦੇ। ਫਿਰ ਸਾਡਾ ਇੱਧਰ ਕੋਈ ਨਾਕਾ ਮਾੜਾ ਜਿਹਾ ਕਮਜ਼ੋਰ ਰਹਿ ਗਿਆ, ਇੱਧਰ ਦੀ ਆਉਣਾ ਸੀ ਇਹਨੇ, ਆਉਂਦਾ ਇੱਧਰਲੇ ਪਾਸੇ ਨੇੜੇ ਆ ਘਰ ਤਕਰੀਬਨ 3 ਕਿਲੋਮੀਟਰ, 3 3.5 ਕਿਲੋਮੀਟਰ, ਤੇ ਉਹ ਪਰਲੇ ਪਾਸੇ ਦੀ ਪੁਲਿਸ ਨੇ ਸਾਡੀ ਟਰਾਲੀ ਚੱਕੀ, ਇੱਕ ਬੰਦਾ ਚੱਕਿਆ, ਉਧਰ ਦੀ ਨਾਂਗਾ ਕਰਕੇ ਚੋਰੰਗੋ ਉੱਥੋਂ ਦੀ ਸਕੂਲ ਦੇ ਵਿੱਚ ਆ ਕੇ ਪੜਿਆ।
ਅੱਛਾ, ਰੋਕਿਆ ਇਹਨਾਂ ਦੇ ਕਰੀਬੀਆਂ ਵੱਲੋਂ ਵੀ ਰੋਕਿਆ ਗਿਆ ਸੀ MLA ਦੇ?
ਇਹਨਾਂ ਦੇ, ਹਾਂ, ਅਸੀਂ ਇਹਨਾਂ ਦੇ ਕਰੀਬੀਆਂ ਨੂੰ ਦੱਸਿਆ ਹੋਇਆ ਸੀਗਾ ਪਿੰਡ 'ਚ ਸੀ ਜਿਹੜੇ, ਤੇ ਉਹਨਾਂ ਨੇ ਸਾਨੂੰ ਆ ਕੇ ਵੀ ਦੱਸਿਆ ਵਿਚਾਰਿਆਂ ਨੇ ਵੀ ਯਾਰ ਉਹ ਕਹਿੰਦਾ ਮੈਂ ਤਾਂ ਆਉਂਗਾ ਉਦਘਾਟਨ ਕਰਨ।
ਅੱਛਾ।
ਇਹ ਤਾਂ ਮਾਸਟਰ ਸੱਦ ਰਹੇ ਨੇ ਕੋਈ ਸਕੂਲ ਦੇ, ਨਾ ਇਹ 'ਚ ਪੰਚਾਇਤ ਦਾ ਰੋਲ ਆ ਨਾ ਪਿੰਡ ਵਾਲਿਆਂ ਦਾ। ਸਾਨੂੰ ਇਹ ਕਹਿ ਗਿਆ, ਸਾਨੂੰ ਵਿਸ਼ਵਾਸ ਸੀਗਾ ਪਿੰਡ ਵਾਲਾ ਤੇ ਪੰਚਾਇਤ ਤੇ, ਇਹ ਤੇ ਵੀ ਜੇ ਸਿਆਣਾ ਹੋਇਆ ਨਾ ਆਊਗਾ ਚੰਗੀ ਗੱਲ ਆ। ਪਿੰਡ ਦੇ ਵਿੱਚ ਵਾਦ ਵਿਵਾਦ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਇਹਦਾ ਗਲ ਫੜ ਲੇ, ਲੀੜੇ ਪਾੜ ਦੇ, ਤੇ ਉਹ ਆਉਣੀ ਕੀਤੇ ਸੀ ਜਥੇਬੰਦੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਸੀ, ਪਰ ਜਾਣ ਕੇ ਇੱਕ ਕਹਿ ਦਈਏ ਇੰਨੀ ਕੁ ਜੋਰਾ ਜਰਬੀ ਕਰ ਰਹੇ ਨਾ ਜਿਹੜੀ ਨਹੀਂ ਕਰਨੀ। MLA ਬਣ ਗਿਆ, ਪਤਾ ਨਹੀਂ ਕੀ ਰੱਬ ਬਣ ਗਿਆ। ਲੋਕਾਂ ਦੀ MLA ਬਣਾਇਆ ਤੇ ਲੋਕ ਹੁਣ ਦੱਸ ਦੇਣਗੇ ਆਉਣ ਵਾਲੇ ਸਮੇਂ 'ਚ ਮੌੜ ਬਲਾਕ ਦੀ ਜੇ ਮੈਂ ਗੱਲ ਕੱਲੀ ਕਰਾਂ, ਮੌੜ ਬਲਾਕ ਦੇ ਸੁਖਬੀਰ ਨੂੰ ਦੱਸ ਦੇਣਗੇ ਵੀ ਲੋਕ ਕੀ ਹੁੰਦੇ, ਲੋਕਾਂ ਦੀ ਪਾਵਰ ਕੀ ਆ।
ਭਾਈ ਉੱਥੇ ਇੱਥੇ ਸੀ ਤੁਸੀਂ ਵੀ ਉਦੋਂ?
ਹਾਂ ਬਈ, ਇੱਥੇ ਮੌਜੂਦ ਸੀ।
ਕੀ ਕੀ ਵਰਤਾਰਾ ਵਾਪਰਿਆ ਕੱਲ੍ਹ ਸਾਰਾ?
ਵਰਤਾਰਾ ਸੀ ਇਹ ਪਹਿਲਾਂ ਸੁਖਬੀਰ ਨੂੰ ਕਿਹਾ ਸੀਗਾ, ਸੁਨੇਹਾ ਲਾਇਆ ਸੀ, ਸਰਪੰਚ ਨੂੰ ਵੀ ਸੁਨੇਹਾ ਲਾਇਆ ਸੀ, ਮੈਨੂੰ ਵੀ ਸੀਆਈਡੀ ਦਾ ਫੋਨ ਆਇਆ ਸੀਗਾ ਤੁਹਾਡੇ ਪਿੰਡ ਪ੍ਰੋਗਰਾਮ ਆ, ਮੈਂ ਉਦੋਂ ਮੌੜ ਸੀਗਾ ਤੇ ਮੈਂ ਕਿਹਾ ਮੈਂ ਤੁਹਾਨੂੰ ਜਾ ਕੇ ਦੱਸ ਦਿੰਦਾ। ਮੈਂ ਜਾ ਕੇ ਸਰਪੰਚ ਕੋਲ ਵੀ ਗਿਆ, ਸਰਪੰਚ ਕੋਲ ਮੈਂ ਸਰਪੰਚ ਤਲਾਹ ਦੇ ਦੇ MLA ਨੂੰ ਵੀ ਨਾ ਆਵੇ ਕਿਉਂਕਿ ਵਿਰੋਧ ਹੋਣਾ। ਇਹ ਕਹਿੰਦਾ ਮੈਂ ਤਾਂ ਆਊਂਗਾ, ਅੜੀ ਦਿਖਾਈ ਸੀ। ਇਹ ਕਹਿੰਦਾ ਮੈਂ ਅੜਬਾ, ਮੈਂ ਕੋਈ ਗੱਲ ਨਹੀਂ, ਜੇ ਅੜਬ ਤੂੰ ਅੜਬ ਅਸੀਂ ਵੀ ਆ, ਕੋਈ ਗੱਲ ਨਹੀਂ, ਤਾਂ ਹੁਣ ਚ ਕਿੱਲਾ, ਕੋਈ ਗੱਲ ਨਹੀਂ, ਕੱਢਾਂਗੇ ਉਹ ਵੀ।
ਅੱਛਾ, ਇਹਦੇ ਬਣਾਏ ਨਹੀਂ ਵੇ ਕਮਰੇ?
ਨਹੀਂ ਬਈ, ਕਮਰੇ ਇਹਦੇ ਨਹੀਂ ਬਣਾਏ। ਉਹ ਜਿਵੇਂ ਪਹਿਲਾਂ ਪ੍ਰਧਾਨ ਨੇ ਦੱਸਿਆ ਵੀ ਕੋਈ ਮਰਗ ਠਰਕ ਦਾ ਕੋਈ ਹੋ ਜਾਂਦਾ, ਕੋਈ ਬਜ਼ੁਰਗ ਚੱਲ ਗਿਆ, ਕੋਈ ਗਾਂਹ ਵਿਆਹ ਹੁੰਦਾ ਆਪਣੇ, ਕੋਈ ਸ਼ਾਦੀ, ਕੋਈ ਆ ਗਿਆ ਬਾਹਰੋਂ ਕੋਈ ਬੰਦਾ, ਪੈਸੇ ਫੰਡ ਹੋ ਜਾਂਦਾ ਇਕੱਠਾ, ਉਹ ਹੋ ਗਿਆ। ਕੁਛ ਕਾਂਗਰਸ ਸਰਕਾਰ ਨੇ ਦਿੱਤੀ। ਜਿਹੜਾ ਗਰਾਊਂਡ ਦੀ ਗੱਲ ਕਰਦੇ ਆ, ਗਰਾਊਂਡ ਇੱਥੇ ਪਹਿਲਾਂ ਛੱਪੜ ਸੀਗਾ, ਛੱਪੜ ਅਸੀਂ ਭਰਤ ਪਾ ਕੇ ਲੜ ਕੇ ਭਰਤ ਪਾਈ ਹੈ ਪਿੰਡ ਨਾਲ ਲੜ ਕੇ, ਕੁਛ ਵਿਰੋਧੀ ਵੀ ਹੁੰਦੇ ਆ ਵਿੱਚ, ਅਸੀਂ ਨਹੀਂ ਉਹ ਕਰਨ ਦਿੰਦੇ ਸੀ, ਨਹੀਂ ਬਣਨ ਦਿੰਦੇ। ਅਸੀਂ ਗਰਾਊਂਡ ਜਦੋਂ ਗਰਾਊਂਡ ਤਿਆਰ ਹੋ ਗਿਆ ਸੀ ਉਦੋਂ ਮੰਗ ਕਰੀ, ਮੰਗਤ ਰਾਏ ਬਾਂਸਲ ਆਏ ਸੀ ਇੱਥੇ, ਉਹਨਾਂ ਮੰਗ ਰੱਖੀ, ਉਹਨਾਂ ਨੇ ਸਾਨੂੰ 10 ਲੱਖ ਦਾ ਚੈੱਕ ਦਿੱਤਾ ਹੈ।
ਅੱਛਾ।
ਹਾਂ, ਉਹਨਾਂ ਚਾਰ ਦੀਵਾਰੀ ਬਣਾ, ਹਾਂ ਪਿਛਲੀ ਸਰਕਾਰ ਕਾਂਗਰਸ ਵੇਲੇ ਦਾ ਬਣਾਇਆ ਹੋਇਆ ਇਹ। ਇੱਕ ਲੱਖ ਨੀਂਹ ਪੱਥਰ ਆਪ ਰੱਖ ਗਿਆ। ਮੈਂ ਉਦੋਂ ਵੀ ਵਿਰੋਧ ਕਰਦਾ ਸੀ, ਉਦੋਂ ਗੱਲ ਮੈਨੂੰ ਇਹ ਗੱਲ ਕਰਕੇ ਚੁੱਪ ਕਰਾ ਕੇ, ਕਿਉਂ ਮੈਂ ਵੀ ਆਮ ਆਦਮੀ ਪਾਰਟੀ ਦਾ ਵਰਕਰ ਰਿਹਾ। ਸਭ ਤੋਂ ਪਹਿਲਾਂ ਜਿਹੜਾ ਬੂਟਾ ਲਾਇਆ ਸੀ ਮੈਂ ਹੀ ਲਾਇਆ ਸੀਗਾ ਸਾਡੇ ਪਿੰਡ, ਸਭ ਤੋਂ ਪਹਿਲਾ ਬੰਦਾ ਮੈਂ ਸੀ। ਸੁਖਬੀਰ ਮੈਸਰਖਾਨਾ ਖੁਦ ਆਇਆ ਸੀ ਮੇਰੇ ਕੋਲੇ ਇੱਥੇ, ਆਏ ਸੀ ਜਿੱਥੇ ਆਪਾਂ ਖੜੇ ਹਾਂ ਇੱਥੇ ਹੀ ਸਾਨੂੰ ਮਿਲਿਆ ਸੀ। ਸਭ ਤੋਂ ਪਹਿਲਾਂ ਬੂਟਾ ਮੈਂ ਹੀ ਲਾਇਆ ਸੀਗਾ। ਤੇ ਗੱਲ ਕਰ ਹੁਣ ਪੱਟਣ ਤੇ ਮਜਬੂਰ ਬਈ ਅਸੀਂ ਇਹ ਗੱਲ ਤੇ ਹੋ ਗਏ ਵੀ ਇਹ ਸਾਡੀ ਸੁਣਦੇ ਨਹੀਂ ਇਹ, ਠੀਕ ਹੈ। ਤੇ ਜਦੋਂ ਮੈਂ ਉਦੋਂ ਵਿਰੋਧ ਕਰਿਆ ਸੀ, ਉਦੋਂ ਮੈਨੂੰ ਕਹਿੰਦੇ ਯਾਰ ਕੀ ਪਤਾ ਆਪਾਂ ਨੂੰ ਕੁਛ ਦੇ ਜੇ, ਕੁਛ ਨਹੀਂ ਦੇ ਕੇ ਗਿਆ।
ਜਦੋਂ ਨੀਂਹ ਪੱਥਰ ਗਰਾਊਂਡ ਦਾ ਰੱਖਿਆ ਉਦੋਂ ਵੀ ਵਿਰੋਧ ਕੀਤਾ ਸੀ?
ਉਦੋਂ ਮੈਂ ਵਿਰੋਧ ਕਰਦਾ ਸੀ, ਕਹਿੰਦਾ ਮੈਨੂੰ ਇਹ ਗੱਲ ਕਰਕੇ ਚੁੱਪ ਕਰਾਤਾ ਨਾ, ਕਹਿੰਦੇ ਯਾਰ ਕੀ ਪਤਾ ਆਪਣੇ ਪਿੰਡ ਨੂੰ ਕੁਛ ਦੇ ਜੇ। ਉਹ ਮੈਂ ਵੀ ਇਹ ਚੁੱਪ ਕਰਕੇ ਵੀ ਚੱਲ ਯਾਰ ਕੋਈ ਪਿੰਡ ਦਾ ਕੋਈ ਭਲਾ ਹੁੰਦਾ ਹੋਵੇ, ਚੱਲ ਚੁੱਪ ਕਰ ਜਾਂਦੇ ਹਾਂ। ਗੱਲ ਕਰੀ ਕੱਲ ਫੇਰ ਆਇਆ, ਫਿਰ ਵਿਰੋਧ ਕਰਿਆ ਬਈ ਇਹਦਾ ਡਟ ਕੇ ਆਪਾਂ ਪੋਸਟ ਵੀ ਪਾਈ ਸੀਗੀ। ਮੈਂ ਤੜਕੇ ਸੁਬਾਹ ਹੀ ਪੋਸਟ ਪਾਈ ਹੈ ਵੀ ਸੁਖਬੀਰ ਮੈਸਰਖਾਨੇ ਤੋਂ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ ਗਿਆ।
ਬਾਪੂ ਜੀ ਪਹਿਲਾਂ ਦੇ ਇਹੀ ਪਿੰਡ ਦੇ ਤੁਸੀਂ ਵੀ?
ਹਾਂਜੀ ਹਾਂਜੀ ਹਾਂਜੀ।
ਕਮਰੇ ਇਹਨਾਂ ਨੇ ਬਣਾਏ ਕਿ?
ਨਹੀਂ ਨਹੀਂ ਨਹੀਂ, ਇਹਨੇ ਤਾਂ ਕੁਝ ਨਹੀਂ ਬਣਾਇਆ, ਡੱਕਾ ਹੀ ਨਹੀਂ ਬਣਾਇਆ ਸਾਡੇ ਤਾਂ।
ਅੱਛਾ।
ਸਾਡੇ ਤਾਂ ਆਏ ਹੀ ਨਹੀਂ ਇਹ।
ਕੱਲਾ ਨੀਂਹ ਪੱਥਰ ਧਰਿਆ ਫਿਰ?
ਕੱਲਾ ਨੀਂਹ ਪੱਥਰ ਧਰ ਗਿਆ। ਜਿਹੜਾ ਕੰਮ ਅਸੀਂ ਆਦੇ ਉਹ ਤਾਂ ਇਹ ਕਰਦੇ ਹੀ ਨਹੀਂ। ਉਹ ਸਾਡਾ ਸੂਆ ਹੈ, ਉੱਥੇ ਮੋਟਰ ਲਵਾ ਦੇ, ਅਸੀਂ ਪਿੰਡ ਜਾ ਕੇ ਵੀ ਇਹਦੇ ਆਖੇ ਵੀ ਆਹ ਕਰ, ਝਾਕਦੇ ਹੀ ਨਹੀਂ ਉਧਰ।
ਉਹ ਨਹੀਂ ਕਰਦਾ ਇਹਦੇ ਕਮਰੇ ਇਹਦੇ ਬਣਾਏ ਹੋਏ ਆ?
ਨਾ, ਉਹ ਨਹੀਂ ਕਰਦਾ।
ਨਾ ਨਾ ਜੀ, ਉਹ ਤਾਂ ਪਿਛਲੀ ਸਰਕਾਰ ਵੇਲੇ ਦੇ ਬਣੇ ਹੋਏ ਆ ਜੀ। ਉਹ ਕੁਛ ਪਿੰਡ ਤੋਂ ਸਾਡੇ ਮਾਸਟਰ ਜੀ ਹੈ ਹਰਨੇਕ ਸਿੰਘ, ਉਹਨਾਂ ਨੇ ਪੈਸੇ ਦਿੱਤੇ 5000 ਰੁਪਈਆ ਤੇ ਉਹ ਪੈਸੇ ਇਕੱਠੇ ਕਰਕੇ ਬਣੇ ਹੋਏ ਆ ਜੀ। ਮਾਸਟਰ ਜੀ ਨੇ ਤੇ ਸਰਪੰਚ ਨੇ ਪਿਛਲੇ ਲਛਮਣ ਸਿੰਘ ਨੇ ਅੱਗੇ ਲੱਗ ਕੇ ਉਹ ਕਮਰੇ ਬਣੇ ਹੋਏ ਆ।
ਤਾਂ ਫਿਰ ਉਹ ਵਾਹ ਵਾਹੀ ਕਰਾਉਣੀ ਆ ਗਿਆ?
ਕੱਲੀ ਵਾਹ ਬਾਈ, ਆਹ ਗਰਾਊਂਡ ਆ ਜੀ, ਅਸੀਂ ਸਾਰੇ ਨਗਰ ਨੇ ਰਲ ਕੇ ਬਣਾਇਆ ਜੀ। ਹਰੇਕ ਘਰ ਦੇ ਵਿੱਚੋਂ ਪੈਸੇ ਲਏ, ਟਰੈਕਟਰ ਟਰਾਲੀਆਂ ਲਈਆਂ, ਉਹ ਲੈ ਕੇ ਅਸੀਂ ਬਣਾਇਆ ਜੀ। ਇਹ ਮੰਗਤ ਰਾਏ ਬਾਂਸਲ ਜੀ ਆਏ ਸੀ, ਉਦੋਂ ਵੀ ਨਸ਼ੇ ਦਾ ਚੱਲ ਰਿਹਾ ਸੀ। ਅਸੀਂ ਆਖਿਆ ਵੀ ਸਾਨੂੰ ਗਰਾਊਂਡ ਬਾਰੇ ਪੈਸਾ ਚਾਹੀਦਾ ਚਾਰ ਦੀਵਾਰੀ। ਉਹ ਕਹਿੰਦੇ ਵੀ ਤੁਹਾਨੂੰ 10 ਲੱਖ ਰੁਪਏ ਅਸੀਂ ਦੇ ਦਿੰਦੇ ਹਾਂ। 10 ਲੱਖ ਰੁਪਏ ਸਾਨੂੰ ਦਿੱਤਾ ਸੀ ਸਟੇਡੀਅਮ ਵਾਸਤੇ, ਉਹੀ 10 ਲੱਖ ਰੁਪਏ ਲੱਗਿਆ, ਇਹਦਾ ਕੁਝ ਵੀ ਨਹੀਂ ਲੱਗਿਆ। ਜੋ ਕਿ ਅੱਜ ਟਰੈਕ ਬਣ ਰਿਹਾ ਜਵਾਕਾਂ ਦੇ ਭੱਜਣ ਵਾਸਤੇ, ਉਹ ਵੀ ਨਰੇਗਾ ਚੋਂ ਬਣ ਰਿਹਾ, ਜੋ ਕਿ ਆਪਦੀ ਵਾਹ ਵਾਹੀ ਖੱਟੂਗਾ, ਇਹ ਲਾਜ਼ਮੀ ਖੱਟੂਗਾ।
ਇਹਦੇ ਚੋਂ ਕੁਝ ਵੀ ਨਹੀਂ?
ਨਾ, ਕੁਝ ਵੀ ਨਹੀਂ ਜੀ, 1 ਰੁਪਿਆ ਵੀ ਨਹੀਂ ਦਿੱਤਾ ਸਾਨੂੰ। ਇੱਕ ਵਾਰੀ ਟੂਰਨਾਮੈਂਟ ਤੇ ਆਇਆ ਸੀ, 500 ਰੁਪਿਆ ਦੇ ਕੇ ਗਿਆ ਸੀ MLA ਸਾਹਿਬ।
ਉਹ ਵੀ ਮੰਗ ਕੇ?
ਹਾਂ, ਉਹ ਵੀ ਮੰਗ ਕੇ ਲਏ ਸਾਡੇ ਮੁੰਡਿਆਂ ਨੇ, ਵਲੰਟੀਅਰ।
ਜਿਹੜਾ ਕੋਈ ਨਾਲ ਸਾਥੀ ਸੀਗਾ, ਉਹਨੂੰ ਕਿਹਾ 500 ਰੁਪਇਆ ਦੇ, ਕਹਿੰਦਾ 500 ਦੇਣਾ, ਇਹਦੇ ਕੋਲ 500 ਵੀ ਨਹੀਂ ਨਿਕਲਿਆ ਜੇਬ ਚੋਂ।
ਅੱਛਾ, MLA 500 ਦੇ
500 ਕਿਸ ਮੰਗ ਕੇ ਦਿੱਤਾ?
450 ਵੋਟ ਪਾਈ ਜੀ ਮੇਰੇ ਪਿੰਡ ਨੇ, ਬਿਨਾਂ ਪਾਣੀ ਤੋਂ, ਆਪਦੇ ਖਰਚੇ 'ਚ ਇਹ ਮੁੰਡਿਆਂ ਨੇ ਸਭ ਤੋਂ ਜ਼ਿਆਦਾ ਜ਼ੋਰ ਲਾਇਆ ਜੀ ਇਹਨਾਂ ਨੇ। ਇਹ ਵਲੰਟੀਅਰ ਸੀ ਆਮਦੇ, ਇਹਨਾਂ ਨੂੰ ਪੁੱਛਦਾ ਨਹੀਂ, ਸਾਡੀਆਂ ਦੂਜੀਆਂ ਪਾਰਟੀਆਂ ਚੱਕ ਕੇ ਮੂਹਰੇ ਲਈ ਫਿਰਦਾ।
ਬਾਈ, ਇਹੀ ਪਿੰਡ ਦੇ ਹੋ?
ਹਾਂਜੀ।
ਤੇ ਇਹ ਜਿਹੜੇ ਕਮਰੇ ਪਏ ਹੋਏ ਆ, ਇਹ ਇਸੇ ਪੰਚਾਇਤ ਇਹਨੇ ਪਵਾਏ ਸੀ?
ਨਾ, ਇਹ ਤਾਂ ਕਾਂਗਰਸ ਨੇ ਦਿੱਤਾ ਸੀ ਫੰਡ ਜੀ।
ਕਾਂਗਰਸ ਨੇ ਦਿੱਤਾ ਸੀ। ਤੇ ਜਿਹੜਾ ਗਰਾਊਂਡ ਆ?
ਉਹ ਵੀ ਇਹ ਆਪਣੇ ਬਣਾਇਆ ਜੀ, ਭਰਤ ਪਾ ਕੇ ਪਿੰਡ ਚੋਂ ਰੁਪਏ ਇਕੱਠੇ ਕਰਕੇ ਜੀ। ਇਹ ਤਾਂ ਕੁਝ ਵੀ ਨਹੀਂ ਦਿੱਤਾ, ਬਾਅਦ ਚੋਰੋਂ ਆ ਕੇ ਇਕੱਲਾ ਨੀਂਹ ਪੱਥਰ ਰੱਖਿਆ ਜੀ।
ਕੱਲਾ ਨੀਂਹ ਪੱਥਰ ਰੱਖਿਆ। ਤੇ ਉਹ ਜਿਹੜੇ ਕਮਰੇ ਆ, ਉਹਨਾਂ ਦਾ ਵੀ ਨੀਂਹ ਪੱਥਰ ਰੱਖਿਆ ਕੱਲਾ?
ਉਹ ਵੀ ਨੀਂਹ ਪੱਥਰ ਰੱਖਿਆ, ਉਹ ਵੀ ਪਿੰਡ ਚੋਂ ਹੀ ਗ੍ਰਾਂਟ ਕਰਕੇ ਇਕੱਠੇ ਕੀਤੇ ਜੀ।
ਆਪ ਇਹਨੇ ਕੁਝ ਵੀ ਨਹੀਂ
ਕੁਝ ਨਹੀਂ ਬਣਾਇਆ ਜੀ, ਇਕੱਲੇ ਬਸ ਇਕੱਲਾ ਕੇ ਧੱਕੇ ਮਾਰਿਆ ਜੀ।
ਇਹਨੇ ਰੋਕਿਆ ਜੀ। ਪਿਛਲੀ ਪੰਚਾਇਤ ਦਾ ਕੰਮ ਇਹ ਕਹਿ ਕੇ ਰੋਕਿਆ ਜੀ ਵੀ ਆਪਣੀ ਆਮ ਦੀ ਪੰਚਾਇਤ ਬਣਾਓ, ਜਿਹੜੇ ਪੈਸੇ ਪਏ ਆਪਾਂ ਫੇਰ ਲਾਵਾਂਗੇ, ਉਹਨਾਂ ਜੇਕਰ ਕੋਈ ਪੈਸਾ ਨਹੀਂ ਲੱਗਣ ਦਿੱਤਾ ਜੀ। ਹਾਂਜੀ ਹਾਂ, MLA ਨੇ ਕਹੀ ਹੈ ਜੀ।
ਬਾਕੀ ਪਿੰਡ 'ਚ ਆ ਕੇ ਧੱਕੇ ਵੀ ਮਾਰੇ, ਮੁੜ ਛੋਟਾਂ ਲੈ ਕੇ ਧੱਕੇ ਵੀ ਪਿੰਡ 'ਚ ਆ ਕੇ ਪਿੰਡ ਦੇ ਮੁੰਡਿਆਂ ਨੂੰ ਜੀ।
ਕੱਲ੍ਹ ਦੀ ਗੱਲ?
ਹਾਂ, ਸਕੂਲ 'ਚ ਹੀ।
ਅੱਛਾ।
ਜੋ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਮੂਹਰੇ ਜਿਹੜੇ ਮੂਹਰੇ ਸੀ ਕਮਾਂਡੋ ਵਾਲੇ ਫੋਰਸ, ਉਹਨਾਂ ਨੇ ਧੱਕੇ ਮਾਰ ਕੇ ਪਿੱਛੇ ਕੀਤੇ ਜੀ ਪਿੰਡ ਦੇ ਜਵਾਕਾਂ ਨੂੰ।
ਬਾਪੂ ਜੀ, ਇਹੀ ਪਿੰਡ ਦੇ ਹੋ?
ਹਾਂਜੀ।
ਤੇ ਆ ਜਿਹੜੇ ਕਮਰੇ ਬਣੇ ਆ ਇੱਧਰ ਸਕੂਲ ਦੇ ਵਿੱਚ, ਉਹ ਇਹ MLA ਮੌੜ ਨੇ ਬਣਾਏ ਸੀ?
ਨਾ ਜੀ, ਕਾਂਗਰਸ ਦੇ ਵੇਲੇ ਬਣਿਆ।
ਕਾਂਗਰਸ ਵੇਲੇ ਬਣਿਆ। ਤੇ ਜਿਹੜਾ ਆਹ ਗਰਾਊਂਡ ਆ?
ਇਹ ਵੀ ਬੰਦੇ ਨੇ ਬਣਾਇਆ ਰਲ ਕੇ।
ਇਹ ਪਿੰਡ ਨਹੀਂ ਬਣਾਇਆ ਹੋਇਆ?
ਹਾਂਜੀ।
ਇਹੀ ਪਿੰਡ ਆ ਬਾਪੂ ਜੀ ਤੁਹਾਡਾ?
ਹਾਂਜੀ।
ਤੇ ਇਹ ਗਰਾਊਂਡ ਇਹਨਾਂ ਨੇ ਬਣਾਇਆ ਕਿ ਪਹਿਲਾਂ ਦਾ ਬਣਿਆ ਹੋਇਆ?
ਨਹੀਂ ਜੀ, ਇਹ ਜਵਾਕਾਂ ਨੇ ਪੈਸੇ ਇਕੱਠੇ ਕੁੱਠੇ ਕਰਕੇ, ਕੁਛ ਕੁ ਜੋ ਪਿੰਡ ਚੋਂ ਸਿਆਣੇ ਬੰਦਿਆਂ ਨੇ ਮਦਦ ਕੀਤੀ ਵੀ ਇਹਨਾਂ ਨੇ ਵਿਚਾਰਿਆਂ ਨੇ ਬਹੁਤ 2-3 ਦਿਨਾਂ ਚ ਮਿੱਟੀ ਮਸਾਂ ਪਾਈ ਆ।
ਤੇ ਜਿਹੜੇ ਕਮਰੇ ਆ ਜਿਨ੍ਹਾਂ ਦਾ ਕੱਲ੍ਹ ਉਦਘਾਟਨ ਕਰਨ MLA ਮੌੜ ਆਏ ਸੀ, ਉਹ ਪਿੰਡ ਨੇ ਉਹ ਸੌਰੀ ਉਹ ਵੀ ਇਸ ਸਰਕਾਰ 'ਚ ਬਣੇ ਸੀ, MLA ਮੌੜ ਨੇ ਬਣਾਏ ਸੀ ਜਾਂ ਪਹਿਲਾਂ ਦੇ ਬਣੇ ਹੋਏ ਆ?
4-4 10-10 ਟਰੈਕਟਰ ਨਹੀਂ ਜੀ, ਚਲੋ ਅਸੀਂ ਕਿਸੇ ਪਾਸੇ ਵੀ ਸੇਵਾ ਕਰਦੇ ਆ, ਪਰ ਉਹ ਕਾਂਗਰਸ ਦੇ ਮਤਲਬ ਪੈਸੇ ਦਿੱਤੇ ਆ ਜਿਵੇਂ ਦੱਸੀ ਜਾਂਦੇ ਆ। ਤੇ ਇਹ ਤਾਂ ਬਸ ਹੁਣ ਧੱਕੇ ਨਾਲ ਬਸ ਕਹਿੰਦਾ ਮੈਂ ਤਾਂ ਆਊਂਗਾ।
ਅੱਛਾ, ਇਹ ਗੱਲ ਕਹਿਤੀ।
ਹਾਂ, ਇਹ ਕਹਿ ਕੇ ਆ ਵੀ ਧੱਕੇ ਨਾਲ ਮੈਂ ਤਾਂ ਆਊਂਗਾ। ਜਿੱਥੇ ਇਹ ਕਹਿੰਦਾ ਵੀ ਸਾਡਾ ਭਾਈਚਾਰਾ, ਜਿਹੜੇ ਤੇਰੇ ਕੰਦੇ ਬੰਦੇ ਆ ਵੀ ਉਹ ਵੀ ਸਾਡੇ ਹੀ ਬੰਦੇ ਆ, ਵੀ ਸਾਂਝ ਕਾ ਤੂੰ 3 ਕਿਲੋਮੀਟਰ ਬਾੜ ਤੇ ਹੀ ਬੈਠਾ, ਵੀ ਸਾਥੋਂ ਬਾਹਲੀ ਦੂਰ ਨਹੀਂ, ਵੀ ਆਪਣੀ ਵੱਟ ਨਾਲ ਵੱਟ ਸਾਂਝੀ ਆ। ਵੀ ਕਹਿੰਦਾ ਮੈਂ ਤਾਂ ਧੱਕੇ ਨਾਲ ਆਊਂ ਹੀ ਆਊਂਗਾ ਬਸ ਆਹ।
ਆਹੀ ਪਿੰਡ ਆ ਬਾਈ?
ਹਾਂਜੀ, ਆਹੀ ਪਿੰਡ ਆ ਜੀ।
ਤੇ ਇਹ ਜਿਹੜਾ ਆਹ ਕੱਲ੍ਹ ਉਦਘਾਟਨ ਕੀਤਾ, ਇਹ ਇਸੇ ਸਰਕਾਰ ਦੇ ਬਣੇ ਹੋਏ ਆ ਕਮਰੇ?
ਹਾਂਜੀ ਹਾਂਜੀ, ਨਹੀਂ, ਇਹਨਾਂ ਨੇ ਨਹੀਂ ਬਣਾਏ ਜੀ, ਇਹ ਤਾਂ ਵੀ ਪਹਿਲਾਂ ਦਾ ਹੋਇਆ ਹੋਇਆ ਸਾਰਾ, ਬਸ ਕੱਲ੍ਹ ਧੱਕੇ ਨਾਲ ਹੀ ਕਰਕੇ ਗਏ ਜੀ ਸਾਰਾ ਕੁਝ ਜਿਹੜਾ ਕੁਝ ਕੀਤਾ ਇਹਨਾਂ ਨੇ।
ਅੱਛਾ।
ਤੇ ਉਹ ਨੀਂਹ ਪੱਥਰ ਜਿਹੜਾ ਰੱਖ ਕੇ ਗਏ ਆ ਵੀ ਉਹ ਸਾਰਾ ਕੁਝ ਊਂ ਹੀ ਬਣਾ ਕੇ ਬਸ ਆਪਦਾ ਜ਼ੋਰ ਦੇ ਸਿਰ ਤੇ ਕਰਕੇ ਗਏ ਆ ਜੀ।
ਅੱਛਾ, ਕੱਲਾ ਉਦਘਾਟਨ ਹੀ ਕੀਤਾ?
ਹਾਂਜੀ, ਕੱਲਾ ਉਦਘਾਟਨ ਕੀਤਾ, ਕੱਲਾ ਨੀਂਹ ਪੱਥਰ ਰੱਖਿਆ ਕੋਈ ਤਾਂ।
ਜਿਵੇਂ ਹੁਣ ਤੁਹਾਡੇ ਪਿੰਡ ਵਾਸੀ ਗਰਾਊਂਡ ਦੀ ਵੀ ਗੱਲ ਕਰਦੇ ਆ ਵੀ ਗਰਾਊਂਡ ਦਾ ਵੀ ਨੀਂਹ ਪੱਥਰ, ਹਾਲਾਂਕਿ ਨੀਂਹ ਪੱਥਰ ਇਹ ਤੇ ਸੁਖਬੀਰ ਮਾਈਸਰਖਾਨੇ ਦਾ, ਇਹ ਇਹਨਾਂ ਨੇ ਬਣਾਇਆ?
ਨਹੀਂ, ਇਹਨਾਂ ਨੇ ਨਹੀਂ ਬਣਾਇਆ ਜੀ, ਇਹ ਤਾਂ ਸਾਰੇ ਜਿੰਨੇ ਸਾਡੇ ਕਲੱਬ ਦੇ ਸੀ, ਪਿੰਡ ਦੇ ਪੰਚਾਇਤ ਜਾਂ ਸਾਡੇ ਹੋਰ ਸੀਗੇ ਜੀ ਨਾਲ ਸਾਰੇ, ਇਹ ਤਾਂ ਉਹਨਾਂ ਨੇ ਆਪਦੇ ਪਿੰਡ ਦੇ ਜੋ ਕੋਤੇ ਬਣਾਇਆ ਸੀਗਾ ਜੀ। ਨਹੀਂ, ਇਹਨਾਂ ਦਾ ਕੋਈ ਰੋਲ ਨਹੀਂ ਇਹਦੇ 'ਚ ਜੀ, ਇਹ ਤਾਂ ਸਾਰਾ ਆਪਦੇ ਜ਼ੋਰ ਤੇ ਕੀਤਾ ਸੀਗਾ ਜੀ ਪਿੰਡ ਨੇ, ਵੀ ਆਪਦਾ ਸਾਰਾ ਕੰਮ ਕਰਕੇ ਸਾਰਾ ਕੁਝ ਫੇਰ ਕੀਤਾ ਸੀਗਾ ਜੀ।
ਫਿਰ ਇਸੇ ਜਿਹੜੇ ਕਮਰਿਆਂ ਦੀ ਜਿਹੜੀ ਮੈਂ ਤੁਹਾਨੂੰ ਦੱਸਾਂ, ਕਮਰਿਆਂ ਦੀ ਗੱਲ ਕਰਦੇ ਹੋ, ਇਹਨੇ ਪਹਿਲਾਂ ਇੱਕ ਪੁਰਾਣਾ ਕਮਰਾ ਸੀਗਾ, ਉਹਦੀ 6 ਮਹੀਨੇ ਡੇਟ ਪਈ ਸੀ। ਅਸੀਂ ਇਹਨੂੰ ਢਵਾਉਣ ਵਾਸਤੇ ਕਿਹਾ ਵੀ ਸਾਨੂੰ ਢਵਾਉਣ ਵਾਸਤੇ ਪਰਮਿਸ਼ਨ ਲੈ ਕੇ ਦੇ ਦੇ। ਇਹ MLA ਇਕੱਲੀ ਪਰਮਿਸ਼ਨ ਨਹੀਂ ਲਈ ਗਈ ਢਵਾਉਣ ਦੀ, ਇਹ ਹੁਣ ਉਦਘਾਟਨ ਕਰਕੇ ਮੈਂ ਪਵਾ ਕੇ ਦਿੱਤੇ ਆ। ਉਹ ਪਰਮਿਸ਼ਨ ਵੀ ਮਾਸਟਰ ਨੇ, ਮਾਸਟਰ ਜੱਜ ਦੇ ਮੂਹਰੇ ਲੱਗਿਆ ਹੋਇਆ ਸੀਗਾ, ਉਹਨੇ ਕਾਗਜ਼ੀ ਕਾਰਵਾਈ ਕਰਕੇ ਸਾਰਾ ਉਹਨੇ ਫੇਰ ਢਵਾਇਆ ਸੀਗਾ ਵਿਚਾਰੇ ਨੇ, ਉਹਨੇ ਫੇਰ ਪਵਾਇਆ, ਮਾਸਟਰ ਨੇ ਪਵਾਏ ਹੋਏ ਆ। ਕਾਂਗਰਸ ਦੇ ਕੁਛ ਫੰਡ ਆਇਆ ਸੀਗਾ, ਕੁਛ ਪਿੰਡੋਂ ਚੋਂ ਫੰਡ ਹੋਇਆ ਸੀ, ਕੁਛ ਮਾਸਟਰ ਨੇ ਦਿੱਤਾ, ਕੁਛ ਜੋ ਵੀ ਸਹਿਯੋਗ ਹੋਇਆ ਪਿੰਡ ਚੋਂ ਉਵੇਂ ਹੋਇਆ।
ਇਸੇ ਕਰਕੇ ਵਿਰੋਧਤਾ ਹੋਈ?
ਹਾਂ ਵੀ ਇਸੇ ਕਰਕੇ ਹੋਈ ਹੈ, ਇਸੇ ਕਰਕੇ ਵਿਰੋਧਤਾ ਹੋਈ ਹੈ।
ਤੇ ਫਿਰ ਜਿਵੇਂ ਬਾਈ ਗੱਲ ਕਰਦੇ ਵੀ ਹੋ ਸਕਦਾ ਟਰੈਕ ਦੇ ਫਿਰ ਕੱਲ ਨੂੰ ਆਉਣ ਵਾਲੇ ਸਮੇਂ 'ਚ ਉਦਘਾਟਨ ਕਰਨ ਆ ਜੇ MLA ਤਾਂ।
ਬਾਈ ਫਿਰ ਉਹ ਟੱਕਰਾਂਗੇ, ਕੋਈ ਗੱਲ ਨਹੀਂ, ਟੱਕਰ ਦੇਵਾਂਗੇ ਲਾਜ਼ਮੀ। ਇਹ ਬਾਈ ਇਹ ਤੋਂ ਬਾਅਦ ਪਿੰਡ 'ਚ ਕਿਸੇ 'ਚ ਵੀ ਨਹੀਂ ਵੜ ਸਕਦਾ। ਇਹਨੂੰ ਮੈਨੂੰ ਐਂ ਲੱਗਦਾ ਵੀ ਇਹ ਤੋਂ ਬਾਅਦ ਸ਼ਾਇਦ ਗਧੇ ਨੂੰ ਵੋਟ ਪਾਈ ਚੰਗੀ ਹੁੰਦੀ ਹੈ, ਕਿਉਂ ਗਧੇ ਤੋਂ ਬੰਦਾ ਕਦੇ ਨਾ ਕਦੇ ਭਾਰ ਢੋਣ ਦਾ ਕੰਮ ਤਾਂ ਲੈ ਸਕਦਾ, ਇਹ ਤਾਂ ਉਹ ਵੀ ਨਹੀਂ ਲੈ ਸਕਦਾ ਕੋਈ, ਇਹ ਗਧੇ ਤੋਂ ਵੀ ਥੱਲੇ ਹੈ।
ਤਾਂ ਪ੍ਰਧਾਨ ਜੀ, ਜੇ ਐਸਾ ਨੀਂਹ ਪੱਥਰ ਰੱਖਣ ਦੁਬਾਰੇ ਆਉਂਦਾ ਫਿਰ ਦੁਬਾਰੇ ਵਿਰੋਧਤਾ ਹੋਊਗੀ?
ਦੇਖੋ ਜੀ, ਵਿਰੋਧਤਾ ਦੀ ਗੱਲ ਆ ਦੁਬਾਰੇ ਮੈਨੂੰ ਲੱਗਦਾ ਜੇ ਇਸ ਤਰ੍ਹਾਂ ਆਊਗਾ ਤਾਂ ਫਿਰ ਹਜੇ ਤਾਂ ਮੈਨੂੰ ਲੱਗਦਾ ਕੁਝ ਵੀ ਨਹੀਂ ਹੋਇਆ, ਛਿੱਤਰ ਖਾ ਕੇ ਜਾਊਗਾ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਕਿ ਆਪਦੇ ਇਹੋ ਜਿਹੇ MLA ਦੇ ਨੱਥ ਪਾ ਲਓ ਜੀ। ਇਹ ਸੱਚਮੁੱਚ ਤੁਸੀਂ ਸਾਬਤ ਕਰਨ ਜਾ ਰਹੇ ਹੋ ਜੇ ਤੁਸੀਂ ਸ਼ਰਾਬ ਪੀਂਦੇ ਹੋ। ਜੇ ਮੋਢੀ ਨਸ਼ਾ ਕਰਕੇ ਸ਼ਰਾਬ ਪੀ ਕੇ ਕਿਸੇ ਧਾਰਮਿਕ ਸਥਾਨ ਤੇ ਜਾਂਦਾ, ਮੰਦਰ ਗੁਰਦੁਆਰੇ ਜਾਂ ਇੱਕ ਧਾਰਮਿਕ ਸਥਾਨ ਹੀ ਹੁੰਦਾ, ਉਦਘਾਟਨ ਕਰਨਾ ਬਹੁਤ ਵੱਡੀ ਗੱਲ ਹੁੰਦੀ ਆ। ਉਹਦਾ ਉਦਘਾਟਨ ਸ਼ਰਾਬ ਪੀ ਕੇ ਕਰਨਾ ਬਹੁਤ ਮਾੜੀ ਗੱਲ ਆ। ਮਾਨ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਕਿ ਇਹਨਾਂ ਤੇ ਨੱਥ ਪਾ ਲਓ ਜੀ। ਪੰਜਾਬ ਦਾ ਮਾਹੌਲ ਤੁਹਾਡੇ ਆਪ ਦੀ ਖਰਾਬ ਕਰਨਗੇ, ਬਗਾਨੇ ਤਾਂ ਦੂਰ ਦੀ ਗੱਲ ਹੈ ਜਦੋਂ ਕਰਨਗੇ। ਤੁਹਾਡੇ ਆਪ ਜਿਨ੍ਹਾਂ ਦੇ ਆਹ ਤੁਸੀਂ ਸੰਗਲੀ ਪਾਈ ਆ ਤੇ ਲਾਹੀ ਫਿਰਦੇ ਨੇ ਗਲਾਂ ਚੋਂ, ਲੋਕਾਂ ਨੂੰ ਵੱਢ ਖਾਣਾ ਵਾਂਗੂ ਆਉਂਦੇ, ਲੋਕਾਂ ਤੇ ਜ਼ਬਰਦਸਤੀ ਧੱਕੇ ਨਾਲ ਆਉਂਦੇ ਸਾਡੇ ਪਿੰਡ ਦੇ ਵਿੱਚ ਆਏ। ਪਰ ਮੈਂ ਇਹ ਜਾਂਚ ਕਰਵਾ ਲੈਣਾ, 101% ਸੱਚ ਨਿਕਲੂਗਾ, ਧੱਕੇ ਨਾਲ ਆਇਆ ਜਿਹੜਾ ਨਸ਼ਾ ਪੀ ਕੇ। ਇਸ ਕਰਕੇ ਬੇਨਤੀ ਹੈ ਕਿ ਇਹਨਾਂ ਨੂੰ ਨੱਥ ਪਾ ਲੈਣ ਤੇ ਸਾਡੀਆਂ ਜਿਹੜੀਆਂ ਮੰਗਾਂ ਮੁੱਦੇ ਸੀ ਹਰ ਹਾਲਤ 'ਚ ਇਹਨਾਂ ਨੂੰ ਲਾਗੂ ਕਰਵਾ ਕੇ ਰਹਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਾਈਕਾਟ ਕਰਵਾਵਾਂਗੇ, ਵੱਡੀਆਂ ਮੀਟਿੰਗਾਂ ਸੱਦ ਕੇ ਪਿੰਡਾਂ 'ਚ ਕਿਸੇ 'ਚ ਵੀ ਨਹੀਂ ਵੜਨ ਦਿੰਦੇ।
ਜੀ ਜੀ। ਤਾਂ ਪਿੰਡ ਯਾਤਰੀ ਦੇ ਵਿੱਚ ਸੀ ਜਿੱਥੇ ਕੱਲ ਵਿਰੋਧਤਾ MLA ਮੌੜ ਸੁਖਬੀਰ ਮੈਸਰਖਾਨਾ ਦੀ ਹੁੰਦੀ ਹੈ, ਤਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਕੱਲ ਇੱਕ ਚਰਚਾ ਜ਼ਰੂਰ ਨਿਕਲ ਕੇ ਸਾਹਮਣੇ ਆਈ ਸੀ ਕਿ ਇੱਕ ਗਰਾਊਂਡ ਹੈ ਤੇ ਜਿਹੜੇ ਦੋ ਕਮਰੇ ਨੇ ਉਹ ਦੋਹੇ MLA ਮੌੜ ਦੇ ਵੱਲੋਂ ਨਹੀਂ ਬਣਾਏ ਗਏ ਜਾਂ ਉਸ ਤੇ ਗ੍ਰਾਂਟ ਜਿਹੜੀ ਇਹਨਾਂ ਦੇ ਵੱਲੋਂ ਨਹੀਂ ਦਿੱਤੀ ਗਈ ਪਿਛਲੀਆਂ ਸਰਕਾਰਾਂ ਦੇ ਵੱਲੋਂ, ਜਾਂ ਫਿਰ ਪਿੰਡ ਵਾਸੀਆਂ ਨੇ ਆਪਣੇ ਸਹਿਯੋਗ ਦੇ ਨਾਲ ਇਹ ਦੋਨੋਂ ਕਾਰਜ ਜਿਹੜੇ ਕੀਤੇ ਨੇ, ਪਰ ਨੀਂਹ ਪੱਥਰ MLA ਮੌੜ ਸੁਖਬੀਰ ਮੈਸਰਖਾਨਾ ਦੇ ਵੱਲੋਂ ਜਿਹੜਾ ਉਹ ਰੱਖਿਆ ਗਿਆ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।